ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਅੱਜ ਦੇ ਇਸ ਲਾਈਵ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਧਿਆਨ ਦੇ ਨਾਲ ਸੰਬੰਧਿਤ ਕੁਝ ਕੁ ਜੋ ਤੁਹਾਡੇ ਸਵਾਲ ਨੇ, ਉਹਨਾਂ ਦਾ ਜਵਾਬ ਤੁਹਾਨੂੰ ਦੇਵਾਂਗੇ। ਜੋ ਸਭ ਤੋਂ ਕਾਮਨ ਸਵਾਲ ਹੈ, ਉਹ ਹੈ ਜੀ, ਸਾਡਾ ਧਿਆਨ ਲੱਗਦਾ ਹੈ ਪਰ ਵਿਚਾਰ ਬਹੁਤ ਆਉਂਦੇ ਹਨ। ਬਹੁਤ ਸਾਰੇ ਸੱਜਣ ਮਿੱਤਰ ਹਨ ਜਿਹੜੇ ਕਹਿੰਦੇ ਨੇ, ਸਾਨੂੰ ਧਿਆਨ ਤਾਂ ਲਾਉਂਦੇ ਹਾਂ ਅਸੀਂ, ਪਰ ਸਾਡੇ ਵਿਚਾਰ ਬਹੁਤ ਆਉਂਦੇ ਆ, ਸਾਡਾ ਮਨ ਟਿਕਦਾ ਨਹੀਂ, ਸਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆਉਂਦੇ ਆ। ਅਤੇ ਕੁਝ ਬਹੁਤ ਸਾਰੇ ਸੱਜਣ ਐਸੇ ਵੀ ਹਨ ਜਿਹੜੇ ਕਹਿੰਦੇ ਅਸੀਂ ਧਿਆਨ ਸ਼ੁਰੂ ਕਰਨਾ ਵੀ ਸਾਨੂੰ ਧਿਆਨ ਦੀ ਵਿਧੀ ਦੱਸ ਦਿਓ। ਸਭ ਤੋਂ ਪਹਿਲਾਂ ਤਾਂ ਉਹਨਾਂ ਸੱਜਣਾਂ ਲਈ, ਉਹਨਾਂ ਭਰਾਵਾਂ ਦੇ ਲਈ, ਉਹਨਾਂ ਭੈਣਾਂ ਦੇ ਲਈ ਜਿਹੜਾ ਧਿਆਨ ਸ਼ੁਰੂ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਕਿ ਧਿਆਨ ਦੀਆਂ ਇੱਕ ਸੌ ਬਾਰਾਂ ਵਿਧੀਆਂ ਦਾ ਜ਼ਿਕਰ ਭੈਰਵੀ ਵਿਗਿਆਨ ਤੰਤਰ ਦੇ ਵਿੱਚ ਆਉਂਦਾ ਹੈ। ਉਹ ਜਿਹੜੀ ਇੱਕ ਸੌ ਬਾਰਾਂ ਵਿਧੀਆਂ ਹਨ, ਉਹ ਸਾਰੇ ਧਰਮਾਂ ਨੇ ਅਪਣਾਈਆਂ ਉਹਨਾਂ 'ਚ ਕੋਈ ਨਾ ਕੋਈ ਵਿਧੀਆਂ। ਸੋ ਆਪਾਂ ਸਿੱਧਾ ਧਿਆਨ ਸ਼ੁਰੂ ਨਾ ਕਰਦੇ ਕਰਦਿਆਂ ਹੋਇਆਂ ਆਪਾਂ ਇਹਨਾਂ ਵਿਧੀਆਂ ਨੂੰ ਪ੍ਰੋਪਰ ਜਾਣ ਲਈਏ, ਸਮਝ ਲਈਏ, ਫਿਰ ਆਪਾਂ ਉਹਨਾਂ ਨੂੰ ਆਪਣੀ ਲਾਈਫ 'ਚ ਫੋਲੋ ਕਰੀਏ। ਜੇਕਰ ਅਸੀਂ ਬਿਨਾਂ ਗਿਆਨ ਤੋਂ, ਬਿਨਾਂ ਅਭਿਆਸ ਤੋਂ, ਬਿਨਾਂ ਕਿਸੇ ਚੰਗੇ ਗਾਈਡੈਂਸ ਤੋਂ ਅਸੀਂ ਧਿਆਨ ਸ਼ੁਰੂ ਕਰਦੇ, ਅਸੀਂ ਮਾਨਸਿਕ ਬਿਮਾਰੀਆਂ ਦਾ ਸਾਹਮਣਾ ਕਰ ਸਕਦੇ ਹਾਂ। ਬਹੁਤ ਸਾਰੇ ਲੋਕ ਐਸੇ ਵੇਖੇ ਵੀ ਹਨ ਜਿਹੜੇ ਮਾਨਸਿਕ ਬਿਮਾਰੀਆਂ ਨਾਲ ਘਿਰ ਜਾਂਦੇ ਹਨ, ਜਿਨ੍ਹਾਂ ਨੂੰ ਨੀਂਦਰੇ ਦੀ ਸਮੱਸਿਆ ਹੋ ਜਾਂਦੀ ਹੈ, ਚਿੜਚਿੜਾਪਨ ਆ ਜਾਂਦਾ ਹੈ, ਇੱਕ ਅਚੇਤਨ ਡਰ ਉਹਨਾਂ ਨੂੰ ਸਤਾਉਂਦਾ ਰਹਿੰਦਾ ਵੀ ਕੁਝ ਉਹਨਾਂ ਨਾਲ ਮਾੜਾ ਨਾ ਹੋਵੇ, ਬਿਨਾਂ ਵਜ੍ਹਾ ਦਾ ਰੋਣ ਆਉਂਦਾ ਰਹਿੰਦਾ ਹੈ, ਇੱਕ ਵੱਖਰੀ ਤਰ੍ਹਾਂ ਦੀ ਘਬਰਾਹਟ, ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਉਹਨਾਂ ਨੂੰ ਰਹਿਣ ਲੱਗ ਜਾਂਦੀ ਹੈ। ਉਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਅਸੀਂ ਧਿਆਨ ਦੀ ਸਹੀ ਵਿਧੀ ਨੂੰ ਨਹੀਂ ਅਪਣਾਇਆ ਹੁੰਦਾ। ਸੋ ਸਹੀ ਵਿਧੀ ਕਿਵੇਂ ਅਪਣਾਉਣੀ ਆ? ਆਪਾਂ ਅਲੱਗ-ਅਲੱਗ ਵਿਧੀਆਂ ਦਾ ਧਿਆਨ ਕਰਨਾ ਹੁੰਦਾ। ਹਰੇਕ ਵਿਧੀ ਦਾ ਧਿਆਨ ਜੇ ਜੇ ਉਹ ਪਰਖਣਾ ਤਾਂ ਤਿੰਨ ਦਿਨ ਦਾ ਹੁੰਦਾ। ਤਿੰਨ ਦਿਨ ਵਿੱਚ ਤੁਹਾਨੂੰ ਪਤਾ ਲੱਗ ਜਾਵੇਗਾ ਤੁਹਾਡਾ ਧਿਆਨ ਲੱਗੇਗਾ ਕਿ ਨਹੀਂ ਲੱਗੇਗਾ, ਅਤੇ ਉਸ ਤੋਂ ਬਾਅਦ ਆਪਾਂ ਧਿਆਨ ਦੀ ਵਿਧੀ ਨੂੰ ਬਦਲਣਾ ਹੁੰਦਾ। ਸੋ ਪਹਿਲੀਆਂ ਜੋ ਸੱਤ ਵਿਧੀਆਂ ਹਨ ਭੈਰਵੀ ਵਿਗਿਆਨ ਤੰਤਰ ਦੇ ਵਿੱਚ ਧਿਆਨ ਦੀਆਂ, ਉਹ ਸਵਾਸ ਦੇ ਨਾਲ ਜੁੜੀਆਂ ਹੋਈਆਂ ਹਨ, ਜੋ ਮੋਸਟਲੀ ਸਾਨੂੰ ਹਰ ਧਰਮ ਦੇ ਵਿੱਚ ਮਿਲ ਜਾਂਦੀਆਂ ਹਨ। ਹਰ ਧਰਮ ਦੇ ਵਿੱਚ ਸਵਾਸ ਦੇ ਨਾਲ ਜੁੜੀਆਂ ਹੋਈਆਂ ਧਿਆਨ ਦੀਆਂ ਵਿਧੀਆਂ ਸਾਨੂੰ ਮਿਲ ਜਾਂਦੀਆਂ ਨੇ, ਇਹ ਕਾਮਨ ਨੇ। ਪਰ ਇਹਨਾਂ ਵਿਧੀਆਂ ਨੂੰ ਕਰਨਾ ਕਿਵੇਂ ਆ, ਇਹਨਾਂ ਦੇ ਵਿੱਚ ਅਸੀਂ ਉਤਰਨਾ ਕਿਵੇਂ ਆ, ਉਹਨਾਂ ਦਾ ਉਹਨਾਂ ਦਾ ਵਿਧੀ ਹੈ, ਉਹਨਾਂ ਦਾ ਇੱਕ ਸਿਧਾਂਤ ਹੈ, ਉਹਨਾਂ ਨੂੰ ਕਿਵੇਂ ਆਪਾਂ ਕਰਨਾ ਹੈਗਾ। ਸੋ ਆਪਾਂ ਐਵੇਂ ਕਿਤੇ ਕੋਈ ਵੀਡੀਓ ਦੇਖ ਕੇ, ਐਵੇਂ ਕਿਤੋਂ ਵੀ ਕੋਈ ਵੀਡੀਓ ਚੱਕ ਕੇ ਵੇਖ ਕੇ ਉਹਦੇ ਰਾਹੀਂ ਆਪਾਂ ਧਿਆਨ ਦੀ ਅਭਿਆਸ ਨਾ ਕਰੀਏ। ਬਹੁਤ ਸਾਰੇ ਕੇਸ ਆਉਂਦੇ ਨੇ ਸਾਡੇ ਸਾਹਮਣੇ ਜਿਹੜੇ ਕਹਿੰਦੇ ਸਾਨੂੰ ਅਚੇਤਨ ਡਰ ਰਹਿੰਦਾ, ਸਾਡੇ ਅੰਦਰ ਇੱਕ ਚਿੰਤਾ ਬਣੀ ਰਹਿੰਦੀ ਆ, ਸਾਨੂੰ ਰੋਣ ਆਉਂਦਾ ਰਹਿੰਦਾ, ਸਾਡੇ ਘਰ ਦੇ ਦੁੱਖ ਤਕਲੀਫਾਂ ਵੱਧ ਗਈਆਂ ਹਨ, ਸਾਨੂੰ ਹੋਰ ਬਿਮਾਰੀਆਂ ਬਹੁਤ ਲੱਗ ਗਈਆਂ ਹਨ ਜਦੋਂ ਦਾ ਅਸੀਂ ਧਿਆਨ ਸ਼ੁਰੂ ਕੀਤਾ ਹੈ। ਉਹ ਇਹੀ ਕਾਰਨ ਹੁੰਦਾ ਕਿ ਅਸੀਂ ਗਲਤ ਢੰਗ ਦੇ ਨਾਲ ਧਿਆਨ ਨੂੰ ਕਰ ਰਹੇ ਹੁੰਦੇ ਹਾਂ। ਸੋ ਰਾਤ ਨੂੰ ਜੋ ਨੀਂਦ ਨਹੀਂ ਆਉਂਦੀ ਤਾਂ ਇਸ ਲਈ ਕੋਈ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੈਗੀ। ਅਤੇ ਤੁਸੀਂ ਕੀ ਕਰਨਾ ਹੈਗਾ, ਆਪਾਂ ਜਦੋਂ ਸੌਂਦੇ ਹਾਂ, ਲੇਟਦੇ ਹਾਂ, ਤਾਂ ਆਪਣੇ ਸਵਾਸ ਦੀ ਜਿਹੜੀ ਗਤੀ ਉਸ ਨੂੰ ਸਲੋਅ ਕਰ ਦੇਣਾ।
ਜਦੋਂ ਅਸੀਂ ਸਵਾਸ ਦੀ ਗਤੀ ਨੂੰ ਸਲੋ ਕਰ ਦਾਂਗੇ, ਸਾਡੇ ਵਿਚਾਰਾਂ ਦੀ ਗਤੀ ਵੀ ਘੱਟ ਜਾਵੇਗੀ, ਨੈਗੇਟਿਵਿਟੀ ਘਟਣੀ ਸ਼ੁਰੂ ਹੋ ਜਾਏਗੀ ਅਤੇ ਸਾਨੂੰ ਨੀਂਦ ਆ ਜਾਏਗੀ। ਜੇ ਫਿਰ ਵੀ ਨਹੀਂ ਤੁਹਾਨੂੰ ਵਿਚਾਰ ਤੁਹਾਡੇ, ਫਿਰ ਵੀ ਤੁਹਾਡਾ ਡਿਪਰੈਸ਼ਨ ਬਣ ਰਿਹਾ ਹੈਗਾ, ਤੁਸੀਂ ਸਵਾਸ ਨੂੰ ਰੋਕ ਕੇ ਅੰਦਰ, ਜਦੋਂ ਸਵਾਸ ਅੰਦਰ ਖਿੱਚਦੇ ਆ ਉਦੋਂ ਰੋਕੋ, ਜਦੋਂ ਸਵਾਸ ਬਾਹਰ ਕੱਢਦੇ ਆ ਉਦੋਂ ਰੋਕੋ। ਜਦੋਂ ਜਦ ਤੱਕ ਤੁਸੀਂ ਰੋਕ ਸਕਦੇ ਹੋ ਉਦੋਂ ਤੱਕ ਰੋਕਣਾ, ਜਦੋਂ ਤੱਕ ਤੁਹਾਡੀ ਬਾਡੀ ਮੰਗ ਨਾ ਲਵੇ ਉਦੋਂ ਤੱਕ ਤੁਸੀਂ ਸਵਾਸ ਰੋਕਣਾ ਹੈਗਾ। ਇਹ ਅਭਿਆਸ ਕਰੋਗੇ, ਤੁਹਾਨੂੰ ਨੀਂਦ ਦੀ ਜੋ ਅਨੀਂਦਰੇ ਦੀ ਸਮੱਸਿਆ, ਡਿਪਰੈਸ਼ਨ ਦੀ ਸਮੱਸਿਆ ਹੈਗੀ ਉਹ ਤੁਹਾਡੀ ਦੂਰ ਹੋ ਜਾਏਗੀ। ਸੋ ਇਸ ਤੋਂ ਇਲਾਵਾ ਤੁਸੀਂ ਯੂਨੀਵਰਸਲ ਐਨਰਜੀ ਨੂੰ, ਬ੍ਰਹਿਮੰਡ ਦੀ ਐਨਰਜੀ ਨੂੰ ਵੀ ਐਕਸੈਪਟ ਕਰੋ। ਕਹਿਣ ਤੋਂ ਭਾਵ ਰਾਤ ਨੂੰ ਛੱਤ 'ਤੇ ਜਾਓ ਜਾਂ ਜੇਕਰ ਤੁਹਾਡਾ ਵਿਹੜਾ ਖੁੱਲ੍ਹਾ ਤੇ ਵਿਹੜੇ ਦੇ ਵਿੱਚ ਆ ਜਾਓ। ਤੁਸੀਂ ਉਹ ਵਿਹੜੇ ਦੇ ਵਿੱਚ ਖੜ੍ਹ ਕੇ ਆਸਮਾਨ ਦੇ ਕੰਨੀ ਦੇਖੋ ਅਤੇ ਅੱਖਾਂ ਮੀਚ ਲਵੋ, ਕੋਈ ਰੋਸ਼ਨੀ ਨੂੰ ਅਨੁਭਵ ਕਰੋ ਵੀ ਤੁਹਾਡੇ ਅੰਦਰ ਬ੍ਰਹਿਮੰਡ ਤੋਂ ਆ ਰਹੀ ਆ। ਇਸ ਤਰੀਕੇ ਨਾਲ ਤੁਹਾਡੇ ਮਾਨਸਿਕ ਰੋਗਾਂ ਦੇ ਵਿੱਚ ਤੁਹਾਨੂੰ ਸੁੱਖ ਮਿਲੇਗਾ, ਸ਼ਾਂਤੀ ਮਿਲੇਗੀ। ਸੋ ਆਪਾਂ ਗੱਲ ਕਰ ਰਹੇ ਹਾਂ ਧਿਆਨ ਦੀ, ਗਲਤ ਵਿਧੀਆਂ ਆਪਾਂ ਨਹੀਂ ਕਰਨੀਆਂ, ਮਨਮਰਜ਼ੀ ਦੀ ਵਿਧੀ ਕੋਈ ਵੀ ਨਹੀਂ ਕਰਨੀ। ਸੋ ਧਿਆਨ ਲਗਾਉਣ ਦਾ ਸਹੀ ਸਮਾਂ ਕਿਹੜਾ? ਵੈਸੇ ਤਾਂ ਧਿਆਨ ਲਾਉਣ ਦਾ ਕੋਈ ਸਮਾਂ ਨਹੀਂ, ਕਿਉਂਕਿ ਯੂਨੀਵਰਸਲ ਦੇ ਵਿੱਚ ਕੋਈ ਵੀ ਸਮਾਂ ਨਹੀਂ ਹੈ। ਯੂਨੀਵਰਸਲ ਵਿੱਚ ਹਰ ਵਕਤ ਅੰਮ੍ਰਿਤ ਵੇਲਾ ਹੈ, ਕਹਿਣ ਤੋਂ ਭਾਵ ਸ਼ਾਂਤੀ ਛਾਈ ਰਹਿੰਦੀ ਹੈ। ਜਦੋਂ ਅੰਮ੍ਰਿਤ ਵੇਲਾ ਹੁੰਦਾ ਹੈ ਉਦੋਂ ਹਰ ਪਾਸੇ ਸ਼ਾਂਤੀ ਹੁੰਦੀ ਹੈ, ਉਦੋਂ ਅਸੀਂ ਧਿਆਨ ਲਗਾ ਸਕਦੇ ਹਾਂ। ਧਿਆਨ ਦਾ ਧਿਆਨ ਦੀ ਕੋਈ ਇੱਕ ਵਿਧੀ ਨਹੀਂ, ਅਸੀਂ ਕੁਦਰਤ ਦੇ ਨਾਲ ਵੀ ਧਿਆਨ ਲਗਾ ਸਕਦੇ ਹਾਂ, ਇੱਕ ਹੱਸਦੇ ਖੇਡਦੇ ਵੀ ਧਿਆਨ ਲਾ ਸਕਦੇ ਹਾਂ, ਨੱਚਦੇ ਵੀ ਧਿਆਨ ਲਗਾ ਸਕਦੇ ਹਾਂ, ਸੰਗੀਤ ਰਾਹੀਂ ਵੀ ਧਿਆਨ ਲਗਾ ਸਕਦੇ ਹਾਂ। ਜੇ ਆਪਾਂ ਸਿੱਖ ਸਿਧਾਂਤਾਂ ਦੀ ਗੱਲ ਕਰੀਏ, ਸਿੱਖ ਦੇ ਵਿੱਚ ਸੰਗੀਤ ਵੀ ਇੱਕ ਸਿੱਖ ਧਰਮ ਵਿੱਚ ਸਵਾਸ ਗ੍ਰਾਸ ਸਿਮਰਨ ਵੀ ਦੱਸਿਆ ਜਾਂਦਾ, ਸਿਮਰਨ ਵੀ, ਸੇਵਾ ਵੀ ਧਿਆਨ ਹੈ, ਕਰਮ ਵੀ ਸਿਧਾਂਤ ਧਿਆਨ ਹੈ, ਸਾਰੇ ਧਿਆਨ ਦੀਆਂ ਵਿਧੀਆਂ ਹਨ। ਸੋ ਸੂਫੀਆਂ ਦਾ ਨੱਚਣਾ ਧਿਆਨ ਹੈ, ਅਲੱਗ-ਅਲੱਗ ਧਰਮਾਂ ਵਿੱਚ ਅਲੱਗ-ਅਲੱਗ ਧਿਆਨ ਦੀਆਂ ਵਿਧੀਆਂ ਪ੍ਰਚਲਿਤ ਹਨ। ਸੋ ਆਪਾਂ ਜੋ ਗੱਲ ਕਰਦੇ ਹਾਂ ਕਿ ਬਹੁਤੇ ਸੱਜਣ ਇਹ ਕਹਿੰਦੇ ਹਨ ਕਿ ਵੀ ਸਾਨੂੰ ਨੀਂਦ ਨਹੀਂ ਆਉਂਦੀ। ਨੀਂਦ ਨਾ ਆਉਣ ਦਾ ਮੁੱਖ ਕਾਰਨ ਆ ਅਸੀਂ ਬਾਹਰੀ ਚੀਜ਼ਾਂ ਦਾ ਬਹੁਤ ਜ਼ਿਆਦਾ ਆਪਣੇ ਅੰਦਰ ਉਹਨੂੰ ਜਗ੍ਹਾ ਦੇ ਦੇਣੀ, ਨੈਗੇਟਿਵਿਟੀ ਨੂੰ ਜਗ੍ਹਾ ਦੇ ਦੇਣੀ। ਉਹ ਨੈਗੇਟਿਵਿਟੀ ਨੂੰ ਹਟਾਉਣਾ ਕਿਵੇਂ ਆ? ਤੁਸੀਂ ਨੈਗੇਟਿਵਿਟੀ ਨੂੰ ਕਮ ਹਟਾਉਣ ਦੇ ਲਈ ਤੁਸੀਂ ਆਪਣੇ ਮਨ ਦੇ ਵਿੱਚ ਪਹਿਲਾਂ ਉਹ ਖਿਆਲਾਂ ਨੂੰ ਦੇਖੋ ਜਿਹੜੇ ਖਿਆਲ ਤੁਹਾਡੇ ਕੋਲ ਆਪਣੇ ਆਪ ਆ ਰਹੇ ਹਨ, ਕਿਉਂ ਆ ਰਹੇ, ਉਹਨਾਂ ਦੇ ਮਗਰ ਦੀ ਸਾਰੀ ਖੋਜ ਕਰਨੀ ਆ। ਅਗਰ ਤੁਹਾਡਾ ਕੋਈ ਵੀ ਸਵਾਲ ਹੈ, ਰਿਕੁਐਸਟ ਹੈ ਸਭ ਨੂੰ, ਕਿਉਂਕਿ ਕਮੈਂਟ ਫਟਾਫਟ ਉੱਪਰ ਜਾ ਰਹੇ ਨੇ ਜਲਦੀ ਜਲਦੀ ਅਤੇ ਉਹ ਪੜ੍ਹੇ ਨਹੀਂ ਜਾਂਦੇ, ਤੁਸੀਂ ਇਨਬਾਕਸ ਮੈਸੇਜ ਕਰ ਦਿਆ ਕਰੋ ਤਾਂ ਜੋ ਤੁਹਾਡੇ ਹਰੇਕ ਸਵਾਲ ਦਾ ਤੁਹਾਨੂੰ ਸੰਤੁਸ਼ਟੀਜਨਕ ਜਵਾਬ ਮਿਲ ਸਕੇ। ਸੋ ਕਮੈਂਟ ਵਿੱਚ ਤੁਸੀਂ ਸਵਾਲ ਦਾ ਜਵਾਬ ਤੁਹਾਨੂੰ ਮਿਲਣਾ ਥੋੜ੍ਹਾ ਮੁਸ਼ਕਲ ਹੋ ਜਾਏਗਾ, ਕਿਉਂਕਿ ਬਹੁਤ ਜਲਦੀ ਜਲਦੀ ਕਮੈਂਟ ਉੱਤੇ ਜਾ ਰਹੇ, ਉਹਨਾਂ ਨੂੰ ਪੜ੍ਹਨ ਦੇ ਵਿੱਚ ਸਮਾਂ ਲੱਗਦਾ। ਸੋ ਆਪਾਂ ਜੋ ਗੱਲ ਕਰ ਰਹੇ ਸੀ, ਬਹੁਤੇ ਸੱਜਣਾਂ ਦੀ, ਬਹੁਤੇ ਰੂਹਾਂ ਦੀ, ਬਹੁਤ ਮੇਰੇ ਭੈਣ ਭਰਾਵਾਂ ਦਾ ਇਹੀ ਸਵਾਲ ਵੀ ਉਹਨਾਂ ਨੂੰ ਧਿਆਨ ਕਰਦੇ ਸਮੇਂ ਖਿਆਲ ਬਹੁਤ ਆਉਂਦੇ ਹਨ। ਧਿਆਨ ਦੀਆਂ ਵਿਧੀਆਂ ਦੇ ਵਿੱਚ ਜੇਕਰ ਅਸੀਂ ਸਵਾਸ 'ਤੇ ਧਿਆਨ ਲਗਾਉਣੇ ਆ ਤਾਂ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਸਾਡਾ ਦੁਨਿਆਵੀ ਸਮਾਜ ਦੇ ਵਿੱਚ ਸਾਡਾ ਧਿਆਨ ਚਲਾ ਜਾਂਦਾ, ਦੁਨਿਆਵੀ ਚੀਜ਼ਾਂ 'ਤੇ ਸਾਡਾ ਧਿਆਨ ਚਲਾ ਜਾਂਦਾ, ਜਿਸ ਦੀ ਵਜ੍ਹਾ ਦੇ ਕਰਕੇ ਅਸੀਂ ਡਿਪਰੈਸ਼ਨ ਚਲੇ ਜਾਂਦੇ ਹਾਂ, ਖਿਆਲਾਂ ਵਿੱਚ ਘੁੰਮ ਜਾਂਦੇ ਹਾਂ। ਜਦੋਂ ਖਿਆਲ ਆਵਣ ਤੁਹਾਨੂੰ, ਖਿਆਲ ਆਵਣ ਤਾਂ ਉਹਨਾਂ ਖਿਆਲਾਂ ਨੂੰ ਦਬਾਉਣਾ ਨਹੀਂ, ਉਹਨਾਂ ਨੂੰ ਰੋਕਣਾ ਨਹੀਂ ਗਾ। ਤੁਸੀਂ ਉਹਨਾਂ ਖਿਆਲਾਂ ਨੂੰ welcome ਬੋਲ ਦੇਣਾ, ਉਹਨਾਂ ਨੂੰ ਵੇਖਣਾ, ਉਹ ਖਿਆਲ ਜਿਹੜੇ ਆਉਂਦੇ ਉਹਨਾਂ ਨੂੰ ਵੇਖਣਾ। ਜਦੋਂ ਉਹ ਆਉਣਗੇ, ਜਦੋਂ ਤੁਸੀਂ ਉਹਨਾਂ ਉੱਤੇ ਆਪਣੇ ਧਿਆਨ ਨੂੰ ਲਗਾਵੋਗੇ, ਉਹਨਾਂ ਖਿਆਲਾਂ ਉੱਤੇ ਆਪਣੇ ਧਿਆਨ ਨੂੰ ਲੈ ਕੇ ਜਾਵੋਗੇ, ਉਹਨੂੰ welcome ਬੋਲਤਾ, ਉਹ ਉਸੇ ਘੜੀ ਹੀ ਖਤਮ ਹੋ ਜਾਣਗੇ, ਉਸੇ ਘੜੀ ਉਹ ਮਿਟ ਜਾਣਗੇ ਅਤੇ ਉਸ ਤੋਂ ਬਾਅਦ ਤੁਹਾਡਾ ਧਿਆਨ ਲੱਗਣਾ ਸ਼ੁਰੂ ਹੋ ਜਾਵੇਗਾ। ਇਹ ਵਿਧੀ ਹੈ ਜਿਨ੍ਹਾਂ ਨੂੰ ਧਿਆਨ ਕਰਦੇ ਸਮੇਂ ਉਹ ਖਿਆਲ ਆਉਂਦੇ ਹਨ, ਉਹ ਖਿਆਲਾਂ ਤੋਂ ਉਹ ਬਚ ਸਕਦੇ ਹਨ ਜਾਂ ਉਹਨਾਂ ਖਿਆਲਾਂ ਨੂੰ ਉਹ ਖਤਮ ਕਰ ਸਕਦੇ ਹਨ, ਕਿਉਂਕਿ ਮਨੁੱਖੀ ਮਨ ਦੀ ਇਹ ਆਦਤ ਆ ਵੀ ਜਦੋਂ ਅਸੀਂ ਸ਼ਾਂਤ ਹੋਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਖਿਆਲਾਂ ਵਿੱਚ, ਆਮ ਗੱਲ ਵੀ, ਅਸੀਂ ਖੁੱਭ ਜਾਂਦੇ ਹਾਂ। ਸੋ ਆਪਾਂ ਖਿਆਲਾਂ ਵਿੱਚ ਖੁੱਭਣ ਤੋਂ ਬਚਣ ਦੇ ਲਈ ਉਹਨਾਂ ਖਿਆਲਾਂ ਤੋਂ ਭੱਜਣਾ ਨਹੀਂ, ਉਹਨਾਂ ਖਿਆਲਾਂ ਨੂੰ ਦਬਾਉਣਾ ਨਹੀਂ, ਉਹਨਾਂ ਖਿਆਲਾਂ ਨੂੰ ਵੇਖਣਾ, ਉਹਨਾਂ ਖਿਆਲਾਂ ਨੂੰ welcome ਬੋਲਣਾ, ਉਹਨਾਂ ਨੂੰ ਵੇਖਣਾ ਅਤੇ ਉਹਨਾਂ ਨੂੰ ਜਾਣ ਦੇਣਾ, ਉਹਨਾਂ ਦੇ ਨਾਲ ਨਹੀਂ ਰਲਣਾ। ਇਹ ਵਿਧੀ ਆ ਉਹਨਾਂ ਖਿਆਲਾਂ ਨੂੰ ਰੋਕਣ ਦੀ। ਸੋ ਆਪਾਂ ਜਦੋਂ ਵੀ Meditation ਕਰਦੇ ਹਾਂ, ਧਿਆਨ ਕਰਦੇ ਹਾਂ, ਅਸੀਂ ਕੀ ਕਰਦੇ ਹਾਂ ਕਿ ਸਾਡੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਵੀ ਅਸੀਂ ਰੱਬ ਨੂੰ ਪਾਉਣਾ, ਸੱਚਖੰਡ ਨੂੰ ਪਾਉਣਾ, ਕਿਸੇ ਜੋਤ ਨੂੰ ਪਾਉਣਾ। ਸੋ ਧਿਆਨ ਕਰਦੇ ਸਮੇਂ ਇਹ ਗਲਤੀਆਂ ਨਹੀਂ ਕਰਨੀਆਂ, ਕਿਉਂਕਿ ਇਹ ਕੁਦਰਤੀ ਪ੍ਰਕਿਰਿਆ। ਤੁਸੀਂ ਪਰਮਾਤਮਾ ਮਿਲਣ ਹੈ, ਕਿਸੇ ਸੱਚਖੰਡ ਦੀ ਪ੍ਰਾਪਤੀ ਲਈ ਤੁਸੀਂ ਧਿਆਨ ਕਰ ਰਹੇ ਹੋ, ਤੁਹਾਨੂੰ ਕੁਝ ਨਹੀਂ ਪ੍ਰਾਪਤ ਹੋਵੇਗਾ। ਤੁਸੀਂ ਕੀ ਕਰਨਾ ਹੈਗਾ? ਸਿੰਪਲੀ ਧਿਆਨ ਕਰਨਾ ਕਿਸੇ ਇੱਛਾ ਤੋਂ ਬਗੈਰ। ਜਿਹੜੀ ਇਹ ਚੀਜ਼ ਹੈ, ਪਰਮਾਤਮਾ ਮਿਲਣੀ, ਸੱਚਖੰਡ ਦੀ ਪ੍ਰਾਪਤੀ, ਕਿਸੇ ਪਵਿੱਤਰ ਰੂਹ ਦੀ ਮਿਲਣੀ, ਜਾਂ ਆਪਣੇ ਆਤਮਾ ਰੂਪ ਨੂੰ ਸਮਝਣਾ, ਜਾਂ ਕੁੰਡਲਿਨੀ ਐਨਰਜੀ ਨੂੰ ਸਮਝਣਾ, ਬ੍ਰਹਮ ਰੂਪ ਨੂੰ ਸਮਝਣਾ, ਇਹ ਨੈਚੁਰਲੀ ਹੈ, ਕੁਦਰਤੀ ਹੈ। ਜਦੋਂ ਤੁਸੀਂ ਧਿਆਨ ਦੀਆਂ ਗਹਿਰਾਈਆਂ ਵਿੱਚ ਉਤਰੋਗੇ, ਇਹ ਘਟਨਾਵਾਂ ਆਪਣੇ ਆਪ ਵਾਪਰਨਗੀਆਂ, ਆਪਣੇ ਆਪ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਉਤਰਨਾ ਸ਼ੁਰੂ ਹੋ ਜਾਵੋਗੇ। ਸੋ ਧਿਆਨ ਕਰਦਿਆਂ ਹੋਇਆਂ ਇਹ ਗਲਤੀ ਕਦੇ ਵੀ ਨਹੀਂ ਕਰਨੀ ਵੀ ਤੁਸੀਂ ਕਿਸੇ ਰੱਬ ਨੂੰ ਪਾਉਣਾ, ਕਿਸੇ ਸੱਚਖੰਡ ਨੂੰ ਪਾਉਣਾ। ਉਹ ਕੁਦਰਤੀ ਪ੍ਰਕਿਰਿਆ। ਜਦੋਂ ਤੁਸੀਂ ਧਿਆਨ ਦੀ ਸਹੀ ਵਿਧੀਆਂ ਨੂੰ ਸਮਝੋਗੇ, ਧਿਆਨ ਦੇ ਵਿੱਚ ਉਤਰੋਗੇ, ਤਾਂ ਆਟੋਮੈਟਿਕਲੀ ਤੁਸੀਂ ਪਰਮ ਦੀ ਉਸ ਸ਼ਕਤੀ ਨੂੰ ਮਿਲ ਲਵੋਗੇ, ਉਸ ਉਹ ਤੁਹਾਨੂੰ ਮਿਲਾਪ ਹੋ ਜਾਵੇਗਾ। ਸੋ ਗਲਤੀ ਇਹ ਨਹੀਂ ਕਰਨੀ, ਕਿਸੇ ਖੁਆਇਸ਼ ਦੇ ਨਾਲ ਧਿਆਨ 'ਚ ਨਹੀਂ ਬੈਠਣਾ, ਸਿਰਫ ਬੈਠਣਾ, ਆਪਣੇ ਸਵਾਸਾਂ ਨੂੰ ਦੇਖਣਾ। ਜੇ ਸਵਾਸਾਂ ਨੂੰ ਨਹੀਂ ਦੇਖਣਾ, ਆਪਣੇ ਖਿਆਲਾਂ ਨੂੰ ਵੇਖਣਾ। ਜੇ ਖਿਆਲਾਂ ਨੂੰ ਨਹੀਂ ਦੇਖਣਾ, ਕਿਸੇ ਰੋਸ਼ਨੀ 'ਤੇ ਫੋਕਸ ਕਰਨਾ। ਅਲੱਗ-ਅਲੱਗ ਵਿਧੀਆਂ ਹਨ, ਤੁਸੀਂ ਉਹਨਾਂ ਵਿਧੀਆਂ ਨੂੰ ਸਿੱਖੋ। ਸਿਰਫ ਇੱਕ ਲਾਈਨ ਦੇ ਵਿੱਚ ਤੁਹਾਨੂੰ ਕਿਸੇ ਵਿਧੀ ਬਾਰੇ ਅਸੀਂ ਤੁਹਾਨੂੰ ਨਹੀਂ ਸਮਝਾ ਸਕਦੇ। ਉਸ ਦੇ ਲਈ ਤੁਸੀਂ ਪ੍ਰੋਪਰ ਨੌਲੇਜ ਲਵੋ, ਪ੍ਰੋਪਰ ਕਲਾਸ ਲਵੋ, ਉਸ ਦੇ ਬਾਰੇ ਸਮਝੋ, ਕਿਉਂਕਿ ਇੱਕ ਸੌ ਬਾਰਾਂ ਵਿਧੀਆਂ ਹਨ। ਜਿਵੇਂ ਕਿ ਸਾਡੇ ਭੈਣ ਭਰਾ ਹੁੰਦੇ ਹਨ, ਦੋ ਤਿੰਨ ਭੈਣ ਭਰਾ, ਸਾਡੇ ਆਪਸੀ ਭੈਣ ਭਰਾਵਾਂ ਦੇ ਆਪਸੀ ਵਿਚਾਰ ਨਹੀਂ ਮਿਲਦੇ ਹੁੰਦੇ, ਸਾਡੀਆਂ ਆਦਤਾਂ ਨਹੀਂ ਮਿਲਦੀਆਂ ਹੁੰਦੀਆਂ। ਕੋਈ ਚੀਜ਼ ਇੱਕ ਭਰਾ ਭੈਣ ਭਰਾ ਨੂੰ ਭਰਾ ਜਾਂ ਭੈਣ ਨੂੰ ਸੂਟ ਕਰਦੀ ਹੁੰਦੀ, ਦੂਸਰੇ ਭਰਾ ਨੂੰ ਸੂਟ ਨਹੀਂ ਕਰਦੀ ਹੁੰਦੀ। ਉਸੇ ਤਰ੍ਹਾਂ ਧਿਆਨ ਦੀਆਂ ਵਿਧੀਆਂ ਨਾ, ਹਰ ਕਿਸੇ ਨੂੰ ਇੱਕੋ ਨਾਲ ਦੀ ਵਿਧੀ ਸੂਟ ਨਹੀਂ ਕਰਦੀ, ਹਰ ਤਰ੍ਹਾਂ ਦੀ ਰੂਹ ਨੂੰ ਅਲੱਗ-ਅਲੱਗ ਤਰ੍ਹਾਂ ਦੀ ਧਿਆਨ ਦੀ ਵਿਧੀ ਸੂਟ ਕਰਦੀ ਆ। ਸੋ ਧਿਆਨ ਕਰਨਾ ਸ਼ੁਰੂ ਕਰੋ। Meditation ਇੱਕ ਵਿਗਿਆਨਿਕ ਸਿਧਾਂਤ ਵੀ ਆ, ਇਸ ਨੂੰ ਵਿਗਿਆਨਿਕ ਤੌਰ 'ਤੇ ਵੀ ਲੈ ਸਕਦੇ ਹਾਂ, ਮਨੋਵਿਗਿਆਨ ਦੇ ਤੌਰ 'ਤੇ ਵੀ ਲੈ ਸਕਦੇ ਹਾਂ ਅਤੇ ਅਧਿਆਤਮਿਕ ਤੌਰ 'ਤੇ ਵੀ ਲੈ ਸਕਦੇ ਹਾਂ। ਇਸ ਦਾ ਜੇ ਤੁਹਾਨੂੰ ਕਹੇ ਕਿ ਨਾਸਤਿਕਤਾ ਦੇ ਨਾਲ ਕੋਈ ਸੰਬੰਧ ਹੈ ਜਾਂ ਆਸਤਿਕਤਾ ਦੇ ਨਾਲ ਕੋਈ ਸੰਬੰਧ ਹੈ, ਆਸਤਿਕਤਾ ਨਾਸਤਿਕਤਾ ਦੇ ਨਾਲ ਕੋਈ ਸੰਬੰਧ ਨਹੀਂ ਗਾ। ਧਿਆਨ ਧਿਆਨ ਹੈ, ਇਕਾਗਰ ਹੋਣਾ ਜਾਂ ਅਵਚੇਤਨ ਮਨ ਦੇ ਵਿੱਚ ਉਤਰਨਾ ਜਾਂ ਫਿਰ ਆਪਾਂ ਅਵੇਅਰ ਹੋਣਾ, ਜਾਗਰੂਕ ਹੋਣਾ ਆਪਣੇ ਆਪ ਪ੍ਰਤੀ, ਆਪਣੇ ਆਪ ਦੇ ਨਾਲ ਬੈਠਣਾ ਹੀ ਧਿਆਨ ਹੈ, ਕਿਉਂਕਿ ਮਨੁੱਖ ਆਪਣੇ ਆਪ ਨਾਲ ਬੈਠਣਾ ਭੁੱਲ ਗਿਆ ਹੈ। ਅਸੀਂ ਹੋਰ ਦੋਸਤ ਮਿੱਤਰ ਬਹੁਤ ਪਾਲਦੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਅਸੀਂ ਬਾਹਰ ਦੋਸਤੀਆਂ ਲੱਭਦੇ ਹਾਂ, ਬਾਹਰ ਲੋਕਾਂ ਨਾਲ ਦੋਸਤੀਆਂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਦੇ ਅਸੀਂ ਆਪਣੇ ਆਪ ਦੇ ਨਾਲ ਦੋਸਤੀ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਸ ਦੀ ਵਜ੍ਹਾ ਕਰਕੇ ਅਸੀਂ ਚਿੰਤਾ, ਬਿਮਾਰੀ, ਥਕਾਨ, ਨਿੰਦਰਾ, ਸਟਰੈਸ, ਅਚੇਤਨ ਡਰ, ਇਸ ਤਰ੍ਹਾਂ ਦੀ ਬਿਮਾਰੀਆਂ ਦਾ ਅਸੀਂ ਸਾਹਮਣਾ ਕਰਦੇ ਹਾਂ। ਜਿਸ ਦਿਨ ਮਨੁੱਖ ਨੇ ਆਪਣੇ ਆਪ ਨੂੰ ਸਮਝਣਾ ਸ਼ੁਰੂ ਕਰ ਦਿੱਤਾ, ਆਪਣੇ ਖਿਆਲਾਂ ਨੂੰ ਸਮਝਣਾ ਸ਼ੁਰੂ ਕਰਤਾ, ਆਪਣੇ ਅੰਤਰ ਮਨ ਦੇ ਵਿੱਚ ਉਤਰਨਾ ਸ਼ੁਰੂ ਕਰ ਦਿੱਤਾ, ਆਪਣੇ ਅੰਦਰ ਦੀਆਂ ਸ਼ਕਤੀਆਂ ਨੂੰ ਜਾਣਨਾ ਸ਼ੁਰੂ ਕਰ ਦਿੱਤਾ, ਉਸ ਦਿਨ ਮਨੁੱਖ ਚਿੰਤਾਵਾਂ ਤੋਂ ਨਿਕਲ ਜਾਵੇਗਾ। ਸੋ ਨਾਸਤਿਕਤਾ ਜੋ ਹੈਗੀ ਆ, ਜਿਹੜਾ ਸਹੀ ਨਾਸਤਿਕ ਆ, ਉਹ ਕਦੇ ਵੀ ਕਿਸੇ ਧਰਮ ਨੂੰ, ਕਿਸੇ ਵਿਗਿਆਨ, ਕਿਸੇ ਅਧਿਆਤਮਿਕ ਨੂੰ ਅਧਿਆਤਮਿਕ ਇਨਸਾਨ ਨੂੰ ਨਹੀਂ ਭੰਡੇਗਾ ਜੋ ਸਹੀ ਨਾਸਤਿਕ ਆ, ਕਿਉਂਕਿ ਖੋਜ ਆ। ਨਾਸਤਿਕਤਾ ਵੀ ਇੱਕ ਖੋਜ ਆ, ਆਸਤਿਕਤਾ ਵੀ ਖੋਜ ਆ, ਧਰਮ ਵੀ ਇੱਕ ਖੋਜ ਆ ਤੇ ਵਿਗਿਆਨ ਵੀ ਇੱਕ ਖੋਜ ਆ। ਦੋਨੇ ਸਿਧਾਂਤ, ਦੋਨਾਂ ਦਾ ਸਿਧਾਂਤ ਖੋਜ ਹੀ ਆ। ਖੋਜ ਤੋਂ ਬਗੈਰ ਧਰਮ ਪੂਰਾ ਨਹੀਂ ਹੁੰਦਾ, ਖੋਜ ਤੋਂ ਬਗੈਰ ਵਿਗਿਆਨ ਵੀ ਪੂਰਾ ਨਹੀਂ ਹੁੰਦਾ। ਸੋ ਆਪਾਂ ਖੋਜ ਦੇ ਵਿੱਚ ਉਤਰਨਾ ਹੈਗਾ, ਧਿਆਨ ਦੇ ਵਿੱਚ ਉਤਰਨਾ ਹੈਗਾ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ। ਜੇਕਰ ਕਿਸੇ ਨੂੰ ਭਰਮ ਹੈਗਾ ਵੀ ਵਿਹਲੇ ਲੋਕਾਂ ਦਾ ਕੰਮ ਹੈਗਾ ਧਿਆਨ ਧਿਆਨ ਕਰਨਾ, ਧਿਆਨ ਕਰਨਾ ਵਿਹਲੇ ਲੋਕਾਂ ਦਾ ਕਰਮ ਕੰਮ ਨਹੀਂ ਆ। ਕਾਮੇ ਲੋਕ ਹੀ ਧਿਆਨ ਕਰਦੇ, ਹਿੰਮਤ ਵਾਲੇ ਲੋਕ ਹੀ ਧਿਆਨ ਕਰਦੇ ਹਨ। ਧਿਆਨ ਜ਼ਰੂਰੀ ਨਹੀਂ ਅਸੀਂ ਚੌਂਕੜਾ ਮਾਰ ਕੇ ਕਰਨਾ, ਅਸੀਂ ਰੋਜ਼ਾਨਾ ਦੇ ਕਾਰੋਬਾਰ ਕਰਦੇ ਹਾਂ, ਆਪਦੇ ਕੰਮ ਕਾਰ ਕਰਦੇ ਹਾਂ ਧਿਆਨ ਕਰ ਸਕਦੇ, ਇਸ ਦੇ ਵਿੱਚ ਕੋਈ ਮੁਸ਼ਕਲ ਨਹੀਂ ਹੈਗੀ। ਗੱਲ ਕੀ ਆਪਣੇ ਉਸ ਕੰਮ ਦੇ ਪ੍ਰਤੀ ਅਵੇਅਰ ਹੋਣਾ, ਜਾਗਰੂਕ ਹੋਣਾ। ਜੇ ਆਪਾਂ ਕਦੇ ਰਸਤੇ 'ਤੇ ਪੈਦਲ ਤੁਰੇ ਜਾ ਰਹੇ ਹਾਂ, ਉਦੋਂ ਧਿਆਨ ਕਿਵੇਂ ਕਰੀਏ ਕਿ ਕਦਮਾਂ ਦੇ ਨਾਲ ਅਸੀਂ ਮੰਤਰ ਦਾ ਜਾਪ ਕਰ ਲਈਏ, ਵਾਹਿਗੁਰੂ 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 ਜਾਂ ਓਮ ਜਾਂ ਰਾਮ, ਕਦਮ ਕਦਮ ਦੇ ਨਾਲ ਉਸ ਤਰ੍ਹਾਂ ਦੇ ਜਦੋਂ ਮੰਤਰਾਂ ਦਾ ਆਪਾਂ ਜਾਪ ਕਰਦੇ, ਉਹ ਧਿਆਨ ਹੀ ਹੈ। ਅਸੀਂ ਕੋਈ ਵੀ ਕੰਮ ਕਾਰ ਆਪਦੀ ਪੂਰੀ ਜਾਗ੍ਰਿਤੀ ਦੇ ਵਿੱਚ ਕਰਦੇ ਆ, ਖਾਣਾ ਪੀਣਾ ਜਾਗ੍ਰਿਤੀ 'ਚ ਕਰਦੇ ਆ। ਹੁਣ ਅੱਜ ਕੱਲ੍ਹ ਦਾ ਜੋ ਸਮਾਂ ਹੈਗਾ ਵਿਗਿਆਨਿਕ ਯੁੱਗ ਹੈਗਾ, ਇੱਕੀਵੀਂ ਸਦੀ ਚੱਲ ਰਹੀ ਆ ਅਤੇ ਸੋਸ਼ਲ ਮੀਡੀਆ ਦਾ ਜ਼ਮਾਨਾ। ਅਸੀਂ ਜਦੋਂ ਵੀ ਖਾਂਦੇ ਪੀਂਦੇ ਹਾਂ, ਅਸੀਂ ਧਿਆਨ ਦੇ ਨਾਲ ਨਹੀਂ ਖਾਂਦੇ ਪੀਂਦੇ। ਕਹਿਣ ਤੋਂ ਭਾਵ ਸਾਡੇ ਇੱਕ ਪਾਸੇ ਫੋਨ ਪਿਆ ਹੁੰਦਾ, ਖਾਣਾ ਖਾ ਰਹੇ ਹੁੰਦੇ ਹਾਂ। ਇੱਥੋਂ ਤੱਕ ਕਿ ਅਸੀਂ ਮਲ ਮੂਤਰ ਵੀ ਤਿਆਗਦੇ, ਜਦੋਂ ਤਿਆਗਦੇ ਉਦੋਂ ਵੀ ਧਿਆਨ ਨਾਲ ਨਹੀਂ ਤਿਆਗਦੇ। ਇਸੇ ਕਰਕੇ ਸਾਨੂੰ ਮਾਨਸਿਕ ਰੋਗ ਹੋ ਗਏ ਆ, ਪੇਟ ਦੇ ਰੋਗ ਹੋ ਗਏ ਆ, ਸਾਨੂੰ ਹਿਰਦੇ ਦੇ ਰੋਗ ਵੱਧ ਗਏ ਆ, ਛੋਟੇ ਛੋਟੇ ਬੱਚਿਆਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋ ਗਈ ਆ, ਹਾਈ ਸ਼ੂਗਰ ਲੈਵਲ ਦੀ ਪ੍ਰੋਬਲਮ ਹੋ ਗਈ। ਕਾਰਨ ਕੀ ਆ? ਅਸੀਂ ਧਿਆਨ ਦੇ ਨਾਲ ਖਾਣਾ ਪੀਣਾ ਛੱਡ ਦਿੱਤਾ, ਮਲ ਤਿਆਗ, ਇੱਥੋਂ ਤੱਕ ਮਲ ਤਿਆਗ ਵੀ ਅਸੀਂ ਧਿਆਨ ਦੇ ਨਾਲ ਨਹੀਂ ਕਰਦੇਗੇ। ਅਸੀਂ ਰੋਗਾਂ ਦੇ ਨਾਲ ਹੀ ਘਿਰਨਾ ਹੈ। ਸੋ ਆਪਣੇ ਆਪ ਨੂੰ ਅਵੇਅਰ ਕਰੋ ਆਪਣੇ ਆਪ ਪ੍ਰਤੀ, ਆਪਣੇ ਖਿਆਲਾਂ ਦੇ ਪ੍ਰਤੀ। ਧਿਆਨ ਦੇ ਵਿੱਚ ਰੋਟੀ ਪਾਣੀ ਖਾਓ, ਧਿਆਨ ਦੇ ਵਿੱਚ ਆਪਣਾ ਮਲ ਮੂਤਰ ਤਿਆਗ ਕਰੋ, ਆਪਣੇ ਬੋਲਾਂ ਦੇ ਵਿੱਚ। ਅਸੀਂ ਨਹਾਉਣੇ ਹੀ ਆ, ਨਹਾਉਣ ਦੀ ਇੱਕ ਵਿਧੀ ਆਉਂਦੀ ਹੈ ਭੈਰਵ ਵਿਗਿਆਨ ਤੰਤਰ ਦੇ ਵਿੱਚ। ਕਹਿੰਦੇ ਜਦੋਂ ਤੁਸੀਂ ਇਸ਼ਨਾਨ ਕਰਨਾ ਹੈ, ਜਦੋਂ ਤੁਸੀਂ ਨਹਾਉਣਾ ਹੈ, ਆਪਣੇ ਸਰੀਰ 'ਤੇ ਪੈਂਦੀ ਹੋਈ ਪਾਣੀ ਦੀ ਇੱਕ ਇੱਕ ਬੂੰਦ ਨੂੰ ਪੂਰਨ ਤੌਰ 'ਤੇ ਅਨੁਭਵ ਕਰਨਾ ਹੈ, ਤਾਂ ਜੋ ਤੁਹਾਡੀ ਚੇਤਨਾ ਦੇ ਵਿੱਚ ਉਸ ਪਰਮ ਦੀ ਸ਼ਕਤੀ ਨੂੰ ਤੁਸੀਂ ਅਨੁਭਵ ਕਰ ਸਕੋ। ਪਰ ਅਸੀਂ ਨਹਾਉਣ ਲੱਗਿਆ ਕੀ ਕਰਦੇ ਗਏ ਹਾਂ ਜੀ, ਉੱਪਰ ਪਾਣੀ ਵਗਾਤਾ ਜੀ, ਜਾਂ ਅਸੀਂ ਫੋਨ ਲੈ ਗਏ ਹਾਂ ਨਾਲ ਜੀ। ਅਸੀਂ ਪਹਿਲਾਂ ਕਿੰਨੇ ਕਿੰਨੇ ਚਿਰ ਤਾਂ ਫੋਨ ਹੀ ਵੇਖਦੇ ਰਹਿੰਦੇ ਹਾਂ। ਅਸੀਂ ਰੋਗ ਆਪ ਬੁਲਾਏ ਨੇ, ਮਾਨਸਿਕ ਰੋਗ ਅਸੀਂ ਆਪ ਬੁਲਾਏ ਨੇ। ਮੇਰੇ ਕੋਲ ਬਹੁਤ ਸਾਰੇ ਸਵਾਲ ਨੇ, ਬਹੁਤ ਸਾਰੇ ਸਵਾਲ ਇਹੀ ਆਉਂਦੇ ਨੇ। ਸਾਨੂੰ ਅਚੇਤਨ ਡਰ ਰਹਿੰਦਾ, ਸਾਨੂੰ ਨੀਂਦ ਨਹੀਂ ਆਉਂਦੀ, ਸਾਡੇ ਖਿਆਲ ਬਹੁਤ ਚੱਲਦੇ ਆ, ਓਵਰ ਥਿੰਕਿੰਗ ਬਹੁਤ ਚੱਲਦੀ ਆ, ਸਾਡੇ ਮਾਇੰਡ ਦੇ ਵਿੱਚ ਇੱਕ ਥੋਟ ਥੋਟ ਸਟਕ ਹੋ ਗਿਆ। ਇਸ ਤਰ੍ਹਾਂ ਦੇ ਖਿਆਲ, ਇਸ ਤਰ੍ਹਾਂ ਦੇ ਸਵਾਲ ਸਾਨੂੰ ਆਉਂਦੇ ਆ ਸੋਸ਼ਲ ਮੀਡੀਆ ਦੇ ਉੱਤੇ, ਸਾਡੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ। ਸੋ ਦੋਸਤੋ, ਆਪਣੇ ਖਿਆਲਾਂ ਨੂੰ ਤੁਸੀਂ ਜਾਗਰਿਤ ਕਰੋ ਆਪਣੇ। ਹਾਂਜੀ, ਨੀਂਦ ਬਹੁਤ ਆਉਂਦੀ ਹੈ। ਇਹ ਮੋਸਟਲੀ ਜਿਹੜਾ ਨੀਂਦ ਮੁੱਖ ਮੁੱਖ ਕਾਰਨ ਇਹ ਹੁੰਦਾ, ਨੀਂਦ ਬਹੁਤ ਜ਼ਿਆਦਾ ਆਉਂਦਾ ਵੀ ਸਾਡੇ ਸਰਵਾਈਕਲ ਪੁਆਇੰਟ ਜਿਹੜੇ ਹੁੰਦੇ ਉਹ ਦਬ ਜਾਂਦੇ, ਸਰਵਾਈਕਲ ਦੀ ਪ੍ਰੋਬਲਮ ਹੁੰਦੀ ਹੈ, ਉਦੋਂ ਸਾਨੂੰ ਨੀਂਦ ਜ਼ਿਆਦਾ ਆਉਣ ਦੀ ਜੇ ਹੁੰਦੇ ਆ।
ਚਾਂਸ ਵੱਧ ਜਾਂਦੇ ਆ, ਜਾਂ ਕਿਸੇ ਚਿੰਤਾ ਦੇ ਕਾਰਨ, ਕਿਸੇ ਨਕਾਰਾਤਮਕ ਉਦਾਸੀ ਦੇ ਕਾਰਨ ਵੀ ਇਹ ਨੀਂਦ ਬਹੁਤ ਜ਼ਿਆਦਾ ਆਉਂਦੀ ਆ। ਉਦਾਸੀ ਕਾਰਨ ਵੀ ਨੀਂਦ ਬਹੁਤ ਜ਼ਿਆਦਾ ਆਉਂਦੀ ਆ, ਜਾਂ ਸਰਵਾਈਕਲ ਪੁਆਇੰਟ ਦਾ ਵੀ ਹੋਣ ਦੇ ਕਾਰਨ ਵੀ ਨੀਂਦ ਬਹੁਤ ਜ਼ਿਆਦਾ ਆਉਂਦੀ ਆ, ਇਹ ਕਾਰਨ ਹੁੰਦਾ। ਸੋ ਆਪਾਂ ਇਹ ਚੀਜ਼ ਨੂੰ ਪਛਾਣਨਾ ਵੀ ਇਹਦਾ ਕਾਰਨ ਕੀ, ਵੀ ਸਰਵਾਈਕਲ ਪੁਆਇੰਟ ਦਾ ਵੀ ਆ ਕਿ ਉਦਾਸੀ ਹੈ, ਇਸ ਦੀ ਵਜ੍ਹਾ ਕਰਕੇ ਵੀ ਨੀਂਦ ਬਹੁਤ ਜ਼ਿਆਦਾ ਆਉਂਦੀ ਆ। ਸੋ ਆਪਾਂ ਉਹ ਚੀਜ਼ ਨੂੰ ਪਛਾਣਨਾ। ਕਾਰਨ ਹੁੰਦੇ ਨੇ ਹਰੇਕ ਚੀਜ਼ ਦੇ ਪਿੱਛੇ, ਨੀਂਦ ਘੱਟ ਆਉਣਾ, ਨੀਂਦ ਜ਼ਿਆਦਾ ਆਉਣਾ, ਡਰ ਹੋਣਾ, ਅਲੱਗ-ਅਲੱਗ ਤਰ੍ਹਾਂ ਦੇ ਡਰ ਹੁੰਦੇ। ਹੁਣ ਬਹੁਤ ਸਾਰੇ ਸੱਜਣ ਧਿਆਨ ਸਿੱਖਣ ਦੇ ਬਾਰੇ ਗੱਲ ਕਰਦੇ ਵੀ ਧਿਆਨ ਦੀ ਸਾਨੂੰ ਵਿਧੀ ਦੇ ਦਿਓ। ਧਿਆਨ ਦੀ ਵਿਧੀ ਤਾਂ ਮੈਂ ਦੇ ਦੇਵਾਂਗਾ, ਪਰ ਤੁਸੀਂ ਉਸ ਨੂੰ ਗਲਤ ਤਰੀਕੇ ਨਾਲ ਕਰ ਲਿਆ, ਕਿਸੇ ਚਿੰਤਾ ਦੇ ਵਿੱਚ ਚਲੇ ਗਏ, ਕਿਸੇ ਬਿਮਾਰੀ 'ਚ ਚਲੇ ਗਏ, ਉਸ ਦਾ ਜ਼ਿੰਮੇਵਾਰ ਕੋਈ ਨਹੀਂਗਾ। ਸੋ ਇਸ ਕਰਕੇ ਧਿਆਨ ਨੂੰ ਪ੍ਰੋਪਰ ਸਮਝੋ, ਧਿਆਨ ਦੀਆਂ ਵਿਧੀਆਂ ਨੂੰ ਪ੍ਰੋਪਰ ਸਮਝੋ। ਹੁਣ ਕੁੰਡਲੀਨੀ ਦੇ ਨਾਲ ਸੰਬੰਧਿਤ ਬਹੁਤ ਸਾਰੇ ਕੁਐਸਚਨ ਵੀ ਅਸੀਂ ਕੁੰਡਲੀਨੀ ਐਕਟਿਵ ਕਰਨੀ ਆ। ਕੁੰਡਲੀਨੀ ਐਕਟਿਵ ਕਰ ਲਓ, ਕੋਈ ਚੱਕਰ ਨਹੀਂਗਾ, ਪਰ ਉਸ ਨੂੰ ਉਸ ਐਨਰਜੀ ਨੂੰ ਸਾਂਭੋਗੇ ਕਿਵੇਂ? ਕਿਉਂਕਿ ਸਾਡੀ ਬਾਡੀ ਇੰਨੀ ਵੀ ਕਾਬਲ ਨਹੀਂ ਹੈਗੀ ਅਸੀਂ ਉਸ ਬ੍ਰਹਮ ਦੀ ਐਨਰਜੀ ਨੂੰ ਸਮਝ ਲਈਏ, ਸੰਭਾਲ ਲਈਏ। ਕਿਉਂਕਿ ਕੁੰਡਲੀਨੀ ਐਨਰਜੀ ਕੀ ਹੈ? ਸੈਕਸ਼ੂਅਲ ਐਨਰਜੀ ਨੂੰ ਹੀ ਅਸੀਂ ਐਕਟਿਵ ਕਰਕੇ ਆਪਣੇ ਮਨ ਦੇ ਤੱਕ ਲੈ ਕੇ ਆਉਣਾ ਇਸ ਜਗ੍ਹਾ ਦੇ ਉੱਤੇ, ਤੇ ਸਾਹਸਰਾ ਚੱਕਰ ਤੋਂ ਅਸੀਂ ਬ੍ਰਹਮ ਦੇ ਨਾਲ ਜੁੜਨਾ ਹੈਗਾ। ਉਸ ਐਨਰਜੀ ਨੂੰ ਸਾਡਾ ਮਨ ਸਾਂਭ ਪਾਉਂਦਾ ਕਿ ਨਹੀਂ ਸਾਂਭ ਪਾਉਂਦਾ, ਸਾਡੀ ਬਾਡੀ ਉਸ ਚੀਜ਼ ਨੂੰ ਝੱਲਣ ਦੇ ਕਾਬਲ ਹੈ ਜਾਂ ਨਹੀਂ ਹੈ। ਸੋ ਇਸ ਚੀਜ਼ ਨੂੰ ਜਾਣਨ ਦੇ ਲਈ, ਸਮਝਣ ਦੇ ਲਈ ਤੁਸੀਂ ਧਿਆਨ ਦੀਆਂ ਵਿਧੀਆਂ ਨੂੰ ਸਮਝੋ, ਧਿਆਨ ਕਿਵੇਂ ਕਰਨਾ, ਧਿਆਨ ਦੀਆਂ ਵਿਧੀਆਂ ਕਿਹੜੀਆਂ ਕਿਹੜੀਆਂ। ਐਵੇਂ ਕਿਸੇ ਦੇ ਕਹੇ ਕਹਾਈ ਗੱਲ ਦੇ ਉੱਤੇ ਤੁਸੀਂ ਐਵੇਂ ਧਿਆਨ ਦਾ ਅਭਿਆਸ ਕਰਨ ਲੱਗ ਜਾਓ, ਚਿੰਤਾ ਦੇ ਵਿੱਚ ਚਲੇ ਜਾਓ, ਮਾੜੀ ਗੱਲ ਹੈ। ਸੋ ਹੁਣ ਆਪਾਂ ਜਿਹੜੀ ਲਾਸਟ ਗੱਲ ਕਰਨੀ, ਸੋ ਦੋਸਤੋ, ਸਾਡਾ ਜੋ ਫੇਸਬੁੱਕ ਦਾ ਪੇਜ ਹੈ, ਪਿਛਲੇ ਦਿਨੀ ਉਹ ਹੈਕ ਹੋ ਗਿਆ ਸੀਗਾ। ਸੋ ਅਸੀਂ ਨਵਾਂ ਪੇਜ ਬਣਾਇਆ ਹੈ, ਨਿੱਤਿਆ ਐਮ ਐਮ ਐਮ। ਤੁਸੀਂ ਫੇਸਬੁੱਕ ਤੇ ਜਾ ਕੇ ਸਾਡੇ ਉਸ ਪੇਜ ਨੂੰ ਜੁਆਇਨ ਕਰ ਸਕਦੇ ਹੋ। ਉਸ ਤੇ ਅਸੀਂ ਰੈਗੂਲਰ ਲਾਈਵ ਆਇਆ ਵੀ ਕਰਾਂਗੇ, ਕਿਉਂਕਿ ਇੰਸਟਾਗ੍ਰਾਮ ਦੇ ਉੱਤੇ ਅਸੀਂ ਰੈਗੂਲਰ ਲਾਈਵ ਨਹੀਂ ਆਵਾਂਗੇ। ਸੋ ਇਹ ਕੁਝ ਸਮੇਂ ਦੇ ਲਈ ਅਸੀਂ ਇਹ ਲਾਈਵ ਸ਼ੁਰੂ ਕੀਤਾ ਤਾਂ ਜੋ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕੀਏ। ਸੋ ਨਿੱਤਿਆ ਐਮ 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 ਜਿਹੜਾ ਸਾਡਾ ਪੇਜ ਫੇਸਬੁੱਕ ਦਾ ਹੈਗਾ, ਤੁਸੀਂ ਉਹਦੇ ਤੇ ਜਾਓ, ਉੱਥੇ ਜਾ ਕੇ ਸਾਨੂੰ ਫੋਲੋ ਕਰੋ, ਤਾਂ ਜੋ ਅਸੀਂ ਉੱਥੇ ਤੁਹਾਨੂੰ ਦੂਸਰੀਆਂ ਲਾਈਵ ਵੀਡੀਓ ਵੀ ਕਰਿਆ ਕਰਾਂਗੇ, ਅਸੀਂ ਦੂਸਰੀ ਵੀਡੀਓ ਤੁਹਾਨੂੰ ਦਿਆ ਕਰਾਂਗੇ, ਤਾਂ ਜੋ ਤੁਹਾਡੇ ਬਹੁਤ ਸਾਰੇ ਜੋ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਸਕਣ। ਤਾਂ ਜੋ ਜੇਕਰ ਤੁਸੀਂ ਸਵਾਲ ਸਾਨੂੰ ਇਨਬਾਕਸ ਤੇ ਛੱਡਦੇ ਹੋ ਤੇ ਅਸੀਂ ਲਾਈਵ ਦੇ ਵਿੱਚ ਆ ਕੇ ਹੀ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਤੁਹਾਨੂੰ ਦਿਆ ਕਰਾਂਗੇ। ਸੋ ਸਾਡੇ ਨਾਲ ਜੁੜੋ, ਹਾਰਟਲੀ ਜੁੜੋ। ਸੋ ਆਪਾਂ ਇੱਕ ਪਰਮਾਰਥ ਦੇ, ਇੱਕ ਪਰਮ ਦੇ ਰਸਤੇ ਤੇ ਚੱਲਣਾ ਹੈਗਾ, ਬ੍ਰਹਮ ਦੇ ਰਸਤੇ ਤੇ ਚੱਲਣਾ ਹੈਗਾ। ਸੋ ਆਪਾਂ ਜਿਹੜਾ ਧਿਆਨ ਹੈ, ਧਿਆਨ ਕੁਦਰਤ ਦੇ ਨਾਲ ਜੁੜਨ ਦੇ ਲਈ ਹੈ, ਬ੍ਰਹਮ ਦੇ ਨਾਲ ਜੁੜਨ ਦੇ ਲਈ ਹੈ, ਬ੍ਰਹਿਮੰਡ ਦੇ ਨਾਲ ਜੁੜਨ ਦੇ ਲਈ ਹੈ। ਸੋ ਆਪਾਂ ਕਲਪਨਾ ਨੂੰ ਕਰਦਿਆਂ ਹੋਇਆਂ, ਕਹਿਣ ਤੋਂ ਭਾਵ ਪਰਮਾਤਮਾ ਦੀ ਖੋਜ ਜੇ ਕਰਨੀ ਹੈ ਤਾਂ ਖੋਜਣ ਦੇ ਲਈ ਨਹੀਂ ਬੈਠਣਾ, ਪਰਮਾਤਮਾ ਨੂੰ ਜਾਣਨ ਦੇ ਲਈ ਬੈਠਣਾ, ਉਹਨੂੰ ਖੋਜਣ ਦੇ ਲਈ ਨਹੀਂ ਬੈਠਣਾ, ਇੱਕ ਖੋਜ ਆ। ਸੋ ਇਹ ਕਲਪਨਾ 'ਚ ਨਹੀਂ ਬੈਠਣਾ ਵੀ ਤੁਸੀਂ ਕਿਸੇ ਪਰਮਾਤਮਾ ਨੂੰ ਵੇਖਣਾ ਹੈਗਾ, ਕਿਸੇ ਪਰਮਾਤਮਾ ਨੂੰ ਮਿਲਣਾ। ਇਸ ਤਰ੍ਹਾਂ ਧਿਆਨ ਨਹੀਂ ਕਰਨਾ, ਤੁਸੀਂ ਕਿਸੇ ਵੀ ਮੰਜ਼ਿਲ ਤੇ ਨਹੀਂ ਪੁੱਜ ਪਾਓਗੇ। ਸਿੰਪਲੀ ਤੁਸੀਂ ਬੈਠਣਾ ਹੈਗਾ, ਆਪਣੇ ਸਵਾਸਾਂ ਤੇ ਧਿਆਨ ਲਗਾ ਕੇ ਬੈਠਣਾ, ਚਾਹੇ ਜੋ ਵੀ ਕਰਮ ਕਰਨਾ ਉਸ ਨੂੰ ਪੂਰੇ ਜਾਗਰਤੀ ਦੇ ਨਾਲ ਕਰਨਾ, ਤਾਂ ਜੋ ਤੁਸੀਂ ਉਸ ਪਰਮ ਦੀ ਸ਼ਕਤੀ ਨੂੰ ਸਮਝ ਸਕੋ, ਜਾਣ ਸਕੋ।
ਚਲੋ ਚਲੋ ਆਪਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਵਾਂਗੇ, ਤੁਹਾਡੇ ਨਾਲ ਵਿਚਾਰ ਕਰਾਂਗੇ। ਸੋ ਆਪਣੇ ਤੁਸੀਂ ਸਵਾਲ ਸਾਨੂੰ ਇਨਬਾਕਸ ਦੇ ਵਿੱਚ ਰੱਖ ਸਕਦੇ ਹੋ ਤਾਂ ਜੋ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਸਮੇਂ ਸਮੇਂ ਦਿੰਦੇ ਰਹੀਏ। ਸੋ ਕੋਈ ਕਾਰਨ ਹੋ ਜਾਂਦੇ ਆ ਵੀ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ, ਸੋ ਇਸ ਕਰਕੇ ਰਿਕੁਐਸਟ ਇਹ ਆ ਵੀ ਇਨਬਾਕਸ ਦੇ ਵਿੱਚ ਮੈਸੇਜ ਕਰਿਆ ਕਰੋ, ਕਿਉਂਕਿ ਕਈ ਵਾਰੀ ਕਮੈਂਟ ਸਾਰੇ ਰੀਡ ਨਹੀਂ ਹੁੰਦੇਗੇ, ਕਿਉਂਕਿ ਇੰਸਟਾਗ੍ਰਾਮ ਦੇ ਜਿਹੜੀ ਇਹ I D ਹੈਗੀ ਆ ਜਾਂ ਇੰਸਟਾਗ੍ਰਾਮ ਦਾ ਜੋ ਐਪ ਹੈਗੀ ਆ, ਇਹਦੇ 'ਚ ਬਹੁਤ ਸਾਰੀ ਕਮੀਆਂ, ਕਈ ਵਾਰੀ ਕਮੈਂਟ ਅਲੱਗ ਤੋਂ ਸ਼ੋਅ ਨਹੀਂ ਹੁੰਦੇ, ਜਿਸ ਦੀ ਵਜ੍ਹਾ ਕਰਕੇ ਅਸੀਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੇ। ਤੁਸੀਂ ਸਾਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ, ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਪ੍ਰੋਪਰ ਦੇਵਾਂਗੇ ਜੋ ਤੁਹਾਡਾ ਸਵਾਲ ਹੋਵੇਗਾ। ਜੇਕਰ ਤੁਸੀਂ ਕਲਾਸ ਲੈਣੀ ਚਾਹੁੰਦੇ, ਕਲਾਸ ਜੁਆਇਨ ਕਰਨਾ ਚਾਹੁੰਦੇ, ਤਾਂ ਤੁਸੀਂ ਕਲਾਸ ਵੀ ਜੁਆਇਨ ਕਰ ਸਕਦੇ ਹੋ। ਸੋ ਅਸੀਂ ਤੁਹਾਨੂੰ ਪ੍ਰੋਪਰ ਸਮਾਂ ਦੇਵਾਂਗੇ। ਜੋ ਸਾਡੀ ਜੋ ਕਲਾਸ ਹੁੰਦੀ ਹੈ, ਉਹ ਕਲਾਸ ਸਿੰਗਲ ਪਰਸਨ ਕਲਾਸ ਹੁੰਦੀ ਹੈ, ਕਿਉਂਕਿ ਤੁਹਾਡੇ ਬਹੁਤ ਸਾਰੇ ਸਵਾਲ ਹਨ, ਤੁਹਾਡੀ ਬਹੁਤ ਸਾਰੀ ਨਿੱਜੀ ਗੱਲਾਂ ਹਨ, ਪ੍ਰਾਈਵੇਟ ਗੱਲਾਂ ਹਨ, ਜੋ ਤੁਸੀਂ ਹਰ ਕਿਸੇ ਦੇ ਸਾਹਮਣੇ ਸਾਂਝੀਆਂ ਨਹੀਂ ਕਰ ਸਕਦੇ, ਸ਼ੇਅਰ ਨਹੀਂ ਕਰ ਸਕਦੇ। ਇਸ ਲਈ ਅਸੀਂ ਜੋ ਵੀ ਕਲਾਸ ਦੇ ਰਹੇ ਹਾਂ, ਉਹ ਸਿੰਗਲ ਪਰਸਨ ਕਲਾਸ ਦੇ ਰਹੇ ਹਾਂ। ਤੁਸੀਂ ਸਿੰਗਲ ਪਰਸਨ ਕਲਾਸ ਨੂੰ ਜੁਆਇਨ ਕਰ ਸਕਦੇ। ਇਕੱਲੇ ਇੱਕ ਮੈਂ ਜੇਕਰ ਤੁਸੀਂ ਸਾਡੇ ਨਾਲ ਗੱਲ ਕਰੋਗੇ, ਮੇਰੇ ਨਾਲ ਗੱਲ ਕਰੋਗੇ, ਤਾਂ ਤੁਹਾ ਤੁਸੀਂ ਹੀ ਤੇ ਜੇ ਮੈਂ ਹੋਵਾਂਗਾ, ਉਸ ਵਿੱਚ ਤੀਸਰਾ ਪਰਸਨ ਨਹੀਂ ਹੋਵੇਗਾ। ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਅਸੀਂ ਤੁਹਾਨੂੰ ਦੇ ਦੇਵਾਂਗੇ, ਆਉਣ ਵਾਲੇ ਸਮੇਂ 'ਚ ਦੇਵਾਂਗੇ। ਤੁਸੀਂ ਕਲਾਸ ਜੁਆਇਨ ਕਰ ਸਕਦੇ ਹੋ, ਸਿੰਗਲ ਪਰਸਨ ਕਲਾਸ ਲੈ ਸਕਦੇ ਹੋ, ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਤੁਹਾਨੂੰ ਅਸੀਂ ਦੇਵਾਂਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਨਾਲ ਮੈਲਰੀਗਾਮੀ ਦੇ ਨਾਲ ਸੰਬੰਧਿਤ ਵੀਡੀਓ ਲੈ ਕੇ ਆਵਾਂਗੇ। ਮੈਲਰੀਗਾਮੀ ਕੀ ਹੈਗੀ ਆ, ਆਤਮਾ ਦਾ ਸਫ਼ਰ ਕੀ ਆ, ਬ੍ਰਹਮ ਦਾ ਸਫ਼ਰ ਕੀ ਆ। ਸੋ ਬ੍ਰਹਿਮੰਡ ਦੀ ਸਿਰਜਣਾ ਦੇ ਨਾਲ ਰਿਲੇਟਡ ਆਪਾਂ ਤੁਹਾਡੇ ਨਾਲ ਵੀਡੀਓ ਲੈ ਕੇ ਆਵਾਂਗੇ। ਮੈਨੀਫੈਸਟੇਸ਼ਨ, ਲਾਅ ਆਫ ਅਟਰੈਕਸ਼ਨ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਾਂਗੇ। ਸੋ ਆਪਣੇ ਜੇਕਰ ਤੁਹਾਨੂੰ ਕੋਈ ਬਿਮਾਰੀ ਵੀ ਹੈ, ਜੇਕਰ ਤੁਸੀਂ ਬਹੁਤ ਲੰਮੇ ਸਮੇਂ ਤੋਂ ਬਿਮਾਰੀ ਹੈ, ਘਰ ਵਿੱਚ ਚਿੰਤਾ ਹੈ, ਰੋਗ ਹੈ, ਕਲੇਸ਼ ਹੈ, ਤੁਸੀਂ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਇੱਕ ਉਸ ਪਰਮ ਪਿਤਾ ਪਰਮੇਸ਼ਵਰ ਦੇ ਨਾਲ ਜੁੜਨਾ, ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਦੇ ਨਾਲ ਜੁੜਨਾ ਹੈ। ਉਹ ਜੁੜਨਾ ਕਿਵੇਂ ਹੈ? ਕਲਪਨਾ ਤੋਂ ਪਾਸੇ ਹੋ ਕੇ ਆਪਣੇ ਅੰਦਰ ਝਾਤ ਮਾਰਨੀ ਆ। ਤੁਹਾਨੂੰ ਹਰ ਇੱਕ ਦੁੱਖ, ਰੋਗ ਦਾ, ਸੰਤਾਪ ਦਾ ਇਲਾਜ ਤੁਹਾਡੇ ਅੰਦਰੋਂ ਹੀ ਮਿਲੇਗਾ। ਤੁਹਾਡੇ ਅੰਦਰੋਂ ਹੀ ਉਹ ਖੋਜ ਤੁਸੀਂ ਕਰੋਗੇ, ਤੁਹਾਨੂੰ ਅੰਦਰੋਂ ਹੀ ਸਮਝ ਲੱਗੇਗੀ ਵੀ ਤੁਹਾਡੇ ਘਰ 'ਚ ਕਲੇਸ਼ ਕਿਉਂ ਆ, ਤੁਹਾਡੇ ਘਰ ਦੇ 'ਚ ਬਿਮਾਰੀ ਕਿਉਂ ਆ, ਤੁਹਾਨੂੰ ਚਿੰਤਾ ਕਿਉਂ। ਤੁਹਾਡੇ ਅੰਦਰ ਤੋਂ ਹੀ ਉਹ ਖੋਜ ਹੋਵੇਗੀ, ਤੁਸੀਂ ਅੰਦਰ ਤੋਂ ਹੀ ਉਸ ਨੂੰ ਖੋਜਣਾ ਹੈਗਾ। ਤੁਹਾਡੇ ਹੰਡਰਡ ਪਰਸੈਂਟ ਰੋਗਾਂ ਦਾ ਇਲਾਜ ਤੁਹਾਡੇ ਅੰਦਰੋਂ ਹੀ ਤੁਹਾਨੂੰ ਮਿਲਦਾ। ਅਸੀਂ ਬਾਹਰੋਂ ਸੁਣੀਆਂ ਸੁਣਾਈਆਂ ਗੱਲਾਂ ਨੂੰ ਆਪਣੇ ਮਨ ਵਿੱਚ ਵਸਾ ਲੈਂਦੇ ਹਾਂ। ਸੋ ਆਪਾਂ ਇਸ ਚੀਜ਼ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਤੁਸੀਂ ਚਾਹੁੰਦੇ ਹੋ, ਸਾਨੂੰ ਇਨਬਾਕਸ ਮੈਸੇਜ ਕਰੋ, ਕਿਉਂਕਿ ਕਲਾਸ ਦੀ ਜੋ ਫੀਸ ਹੈ, ਤੁਸੀਂ ਕਿਸ ਤਰ੍ਹਾਂ ਦੀ ਕਲਾਸ ਲੈਣੀ ਚਾਹੁੰਦੇ ਹੋ, ਮੈਡੀਟੇਸ਼ਨ ਦੀ ਕਲਾਸ ਲੈਣੀ ਚਾਹੁੰਦੇ ਹੋ, ਸਿੰਗਲ ਮੈਡੀਟੇਸ਼ਨ ਵਿਧੀ ਚਾਹੁੰਦੇ ਹੋ ਕਿ ਪੂਰੀ ਪੂਰੀ ਕਲਾਸ ਚਾਹੁੰਦੇ ਹੋ ਵੀ ਅਲੱਗ-ਅਲੱਗ ਵਿਧੀਆਂ ਦੇ ਨਾਲ ਸੰਬੰਧਿਤ, ਤੁਹਾਨੂੰ ਅਸੀਂ ਉਸ ਇਨਬਾਕਸ ਵਿੱਚ ਸਮਝਾ ਸਕਦੇ ਹਾਂ। ਤੁਸੀਂ ਮੈਲਰੀਗਾਮੀ ਦੀ ਕਲਾਸ ਚਾਹੁੰਦੇ ਹੋ, ਮੈਲਰੀਗਾਮੀ ਕੀ ਚੀਜ਼ ਹੈ, ਮੈਲਰੀਗਾਮੀ ਧਿਆਨ ਕੀ ਹੈ, ਉਸ ਬਾਰੇ ਤੁਸੀਂ ਜਾਣਕਾਰੀ ਚਾਹੁੰਦੇ ਹੋ, ਜਾਂ ਤੁਸੀਂ ਮੈਨੀਫੈਸਟੇਸ਼ਨ, ਲਾਅ ਆਫ ਅਟਰੈਕਸ਼ਨ ਦੇ ਨਾਲ ਸੰਬੰਧਿਤ ਜਾਣਕਾਰੀ ਚਾਹੁੰਦੇ ਹੋ, ਸਬਕੌਂਸ਼ੀਅਸ ਮਾਈਂਡ ਕਿਵੇਂ ਕੰਮ ਕਰਦਾ, ਸਾਡੇ ਮਾਈਂਡ ਦੀ ਐਨਰਜੀ ਨੂੰ ਅਸੀਂ ਕਿਵੇਂ ਕੰਟਰੋਲ ਕਰ ਸਕਦੇ ਹਾਂ, ਇਸ ਨਾਲ ਸੰਬੰਧਿਤ ਤੁਸੀਂ ਜਾਣਕਾਰੀ ਚਾਹੁੰਦੇ ਹੋ। ਸੋ ਜਿਹੜੀ ਇਹ ਸਾਡੀ ਨੌਲੇਜ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਆਪਣੀ ਖੁਦ ਦੀ ਜ਼ਿੰਦਗੀ 'ਚ ਇਹ ਚੀਜ਼ ਨੂੰ ਢਾਲਿਆ। ਮੈਂ ਦੁੱਖਾਂ ਨੂੰ, ਰੋਗਾਂ ਨੂੰ, ਗਰੀਬੀ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਇਸ ਮੈਡੀਟੇਸ਼ਨ ਦੇ ਰਾਹੀਂ ਜਾਂ ਮੈਨੀਫੈਸਟੇਸ਼ਨ, ਲਾਅ ਆਫ ਅਟਰੈਕਸ਼ਨ ਦੀ ਵਿਧੀਆਂ ਦੇ ਰਾਹੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਇਹ ਸਾਰਾ ਨਕਾਰਾਤਮਕ ਚੀਜ਼ਾਂ ਨੂੰ ਮੈਂ ਕੱਢਿਆ। ਖੁਦ ਆਪਣੀ ਜ਼ਿੰਦਗੀ 'ਚ ਅਭਿਆਸ ਕਰਕੇ ਮੈਂ ਉਹ ਹਰ ਇੱਕ ਚੀਜ਼ ਮੈਨੂੰ ਪਰਮ ਪਰਮ ਨੇ ਦਿੱਤੀ ਹੈ, ਬ੍ਰਹਮ ਨੇ ਦਿੱਤੀ ਹੈ, ਜੋ ਮੈਨੂੰ ਲੋੜ ਸੀ, ਜੋ ਮੈਂ ਮੰਗੀ ਸੀ, ਮੈਨੂੰ ਹਰ ਇੱਕ ਚੀਜ਼ ਦਿੱਤੀ ਹੈ। ਅਤੇ ਆਉਣ ਵਾਲੇ ਸਮੇਂ 'ਚ ਜੋ ਚੀਜ਼ਾਂ ਦੀ ਰਹਿ ਗਈਆਂ, ਉਹ ਵੀ ਪਰਮ ਵੱਲੋਂ, ਬ੍ਰਹਮ ਵੱਲੋਂ ਮਿਲ ਜਾਣਗੀਆਂ। ਉਹ ਮੰਗਣਾ ਕਿਵੇਂ ਆ, ਉਹ ਤੁਸੀਂ ਇਨਬਾਕਸ ਵਿੱਚ ਮੈਸੇਜ ਕਰੋ, ਕਲਾਸ ਲਵੋ, ਤਾਂ ਜੋ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਮਿਲ ਜਾਵੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।